ਲਓ ਜੀ ਬਾਈ ਜੀ, ਅਸੀਂ ਆਏ ਹੋਏ ਸੀਗੇ KISAN MELA RAJPURA ਤੇ ਬਾਈ ਜੀ ਮਿਲੇ ਨੇ। ਬਾਈ ਜੀ ਦਾ ਪਹਿਰਾਵਾ ਦੇਖ ਕੇ ਨਾ ਜੀ ਕਰਿਆ ਵੀ ਵੀਡੀਓ ਬਣਾਈਏ ਬਾਈ ਜੀ ਦੀ, ਗੱਲਬਾਤ ਕਰਦੇ ਕਿ ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ।
ਠੀਕ ਹੈ ਬਾਈ ਜੀ, ਕਿੱਥੋਂ ਆਏ ਬਾਈ ਜੀ ਆਪਾਂ ਜੀ?
ਮੇਰਾ ਵੀਰ ਜੀ ਸ਼ਹਿਰ ਸਮਾਣਾ ਹੈ, ਡਿਸਟ੍ਰਿਕਟ ਪਟਿਆਲਾ ਤੋਂ।
ਠੀਕ ਹੈ ਜੀ, ਦੱਸੋ ਪਹਿਰਾਵੇ ਬਾਰੇ ਦੱਸੋ ਮਾੜਾ ਜਿਹਾ ਜੀ।
ਪਹਿਰਾਵਾ ਤਾਂ ਜੀ ਇਹ ਖੂਨ 'ਚ ਹੈ, ਬਚਪਨ ਤੋਂ ਹੀ ਹੈ ਮੈਨੂੰ।
ਸਹੀ, ਹਾਂ
ਇਹ ਜਿਹੜਾ ਮਲਵਈ ਗਿੱਧਾ ਭੰਗੜਾ ਮੈਂ ਕਲਚਰ ਪ੍ਰੋਗਰਾਮ ਮੈਂ ਸਕੂਲ ਕਾਲਜ ਲੈਵਲ ਤੋਂ ਪਹਿਲਾਂ ਕਰਦਾ ਰਿਹਾ ਔਰ ਕਿਸਾਨੀ ਨਾਲ ਜੁੜਿਆ ਬਿਲਕੁਲ, ਜਿਵੇਂ ਜਿਹਨੂੰ ਕਹਿੰਦੇ ਜੱਟ ਆ।
ਠੀਕ ਹੈ ਜੀ, ਹਾਂਜੀ ਹਾਂਜੀ,
ਐਜੂਕੇਸ਼ਨ ਵੀ ਹਾਸਲ ਕੀਤੀ ਹੈ, ਪਰ ਆਪਣੀ ਮਿੱਟੀ ਦੇ ਮੋਹ ਨਾਲੋਂ ਪਿੱਛੇ ਨਹੀਂ ਹਟਿਆ ਮੈਂ।
ਠੀਕ, ਸਹੀ ਗੱਲ ਹੈ ਜੀ।
ਪੰਜਾਬ ਦੇ ਕਲਚਰ ਨਾਲੋਂ ਜਿੰਨਾ ਚਿਰ ਹੈਗਾ ਮੈਨੂੰ ਇਹ ਹੈ ਕਿ ਮੈਂ ਆਪਣੀ ਮਿੱਟੀ ਨਾਲ ਜੁੜਿਆ ਰਵਾਂ, ਆਪਣੇ ਕਲਚਰ ਨਾਲ ਜੁੜਿਆ ਰਵਾਂ, ਕਿਉਂਕਿ ਲੋਕ ਵਿਦੇਸ਼ਾਂ ਦੀ ਦੌੜ 'ਚ ਤੁਰੇ ਜਾਂਦੇ ਆ, ਉੱਥੇ ਜਾ ਕੇ ਆਪਾਂ ਨੌਕਰੀਆਂ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹੂੰ
ਸਾਡੇ ਇੱਥੇ ਸਾਰਾ ਕੁਛ ਹੈਗਾ, ਪਰ ਸਾਨੂੰ ਇੱਕ ਸ਼ਰਮ ਮਾਰਨੀ ਪਊਗੀ।
ਹੂੰ ਸ਼ਰਮ ਮਾਰਨੀ ਪਊ।
ਉੱਥੇ ਜਾ ਕੇ ਅਸੀਂ ਨੀਵੇਂ ਤੋਂ ਨੀਵਾਂ ਕੰਮ ਕਰਦੇ ਹਾਂ, ਇੱਥੇ ਅਸੀਂ ਘਰ ਦਾ ਕੰਮ ਕਰਨ ਤੋਂ ਹੀ ਜਿਹੜਾ ਉਹ ਆਪਣੇ ਆਪ ਨੂੰ ਗਲਤ ਮੰਨਦੇ ਹਾਂ।
ਹੂੰ ਸਹੀ ਗੱਲ ਹੈ, ਸਹੀ ਗੱਲ ਹੈ ਜੀ। ਗਲਤ ਮੰਨਦੇ ਜੀ।
ਠੀਕ ਹੈ, ਜਿਹੜਾ ਪਹਿਰਾਵਾ ਅਸੀਂ ਪੈਂਟਾਂ ਕਮੀਜ਼ਾਂ ਹੋਰ ਵਗੈਰਾ ਪਹਿਨਦੇ, ਸਾਡਾ ਨਹੀਂ, ਸਾਡਾ ਇਹੀ ਹੈ।
ਸਾਡਾ ਇਹ ਹੈ ਜੀ।
ਸਾਡਾ ਜੋ ਪੰਜਾਬੀ ਫੋਕ ਕਲਚਰ ਹੈ, ਸਾਡਾ ਇਹ ਹੈ।
ਹਾਂਜੀ
ਅਸੀਂ ਆਪਣਾ ਛੱਡ ਕੇ ਦੂਸਰੇ ਵਿਦੇਸ਼ੀ ਪਹਿਰਾਵੇ ਵੱਲ ਤੁਰ ਰਹੇ ਹਾਂ, ਤਾਂ ਪੰਜਾਬ ਸਾਡਾ ਥੋੜ੍ਹੇ ਚਿਰ ਤੱਕ ਖਾਲੀ ਹੋਣ ਦੀ ਤਾਦਾਦ ਹੈ।
ਹਾਂਜੀ
ਜਿਵੇਂ ਜੇ ਪਾਣੀ ਮੁੱਕ ਰਿਹਾ ਨਾ ਧਰਤੀ ਚੋਂ, ਤੇ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਕਲਚਰ ਵੀ ਖਤਮ ਹੁੰਦਾ ਜਾ ਰਿਹਾ।
ਹਾਂਜੀ, ਖਤਮ ਹੁੰਦਾ ਯਾਰ।
ਸੋ ਮੈਨੂੰ ਇੱਕੋ ਇਹੀ ਹੈ ਮੇਰੇ ਦਿਲ 'ਚ ਵੀ ਇੱਕ ਬੂੰਦ ਵੀ ਜੇ ਮੈਂ ਇਹਦੇ ਵਿੱਚ ਪਾ ਕੇ ਇਸ ਪੰਜਾਬ ਦੇ ਕਲਚਰ ਨੂੰ ਬਚਾ ਸਕਾਂ, ਕੋਈ ਯਤਨ ਕਰ ਸਕਾਂ, ਔਰ ਮੈਨੂੰ ਜਾਂ ਜੋ ਮੈਂ ਆਪਣਾ ਪਹਿਰਾਵਾ ਪਹਿਨਿਆ ਹੋਰ ਕੋਈ ਬੱਚਾ ਜਾਂ ਮੇਰਾ ਵੀਰ ਭਰਾ ਕੋਈ ਪ੍ਰੇਰਿਤ ਹੋਵੇ ਪੰਜਾਬੀ ਬਾਣੇ ਵੱਲ, ਹਾਂ ਪੰਜਾਬੀ ਕਲਚਰ ਲੱਗੇ ਔਰ ਆਪਣੀ ਇਹ ਮੋਹ ਨਾਲ ਜਿਹੜੀ ਮਿੱਟੀ ਨਾਲ ਜੁੜੇ, ਕਿਸਾਨੀ ਨਾਲ।
ਹੂੰ ਹੂੰ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ। ਦੇਖ ਕੇ ਲੱਗ ਜੇ ਕੋਈ ਨਾ ਕੋਈ ਆਪਾਂ ਨੂੰ ਨਾ ਜੀ।
ਇਹ 'ਚ ਬਹੁਤ ਕੁਛ ਹੈ।
ਹਾਂਜੀ, ਬਹੁਤ ਕੁਛ ਹੈ।
ਸਾਡੇ ਗੁਰੂਆਂ ਪੀਰਾਂ ਸੇਧ ਦਿੱਤੀ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਖੁਦ ਹਲ ਵਾਹਿਆ, ਖੇਤੀ ਕੀਤੀ ਉਹਨਾਂ ਨੇ, ਤਾਂ ਕਿ ਉਹ ਉਹਨਾਂ ਨੂੰ ਘਾਟਾ ਸੀ ਕਿਸੇ ਗੱਲ ਦਾ?
ਹਾਂਜੀ, ਨਹੀਂ ਘੱਟ।
ਹੋਰ ਕੰਮ ਨਹੀਂ ਸੀ ਕਰ ਸਕਦੇ?
ਹਾਂਜੀ
ਸਾਰਾ ਕੁਝ ਉੱਤਮ ਖੇਤੀ, ਬਜ਼ੁਰਗਾਂ ਨੇ ਕਿਹਾ ਮੱਧਮ ਵਪਾਰ ਨਖਿੱਧ ਨੌਕਰੀ।
ਹਾਂਜੀ,
ਇਹ ਨੌਕਰੀ ਨੂੰ ਅੱਜ ਲੋਕ ਅਲੱਗ ਅਲੱਗ ਕਹਿੰਦਾ ਵੀ ਨੌਕਰੀ ਮੈਨੂੰ ਚਾਹੀਦੀ, ਸਰਕਾਰੀ ਚਾਹੀਦੀ। ਸਰ ਜਿਹਦੇ ਕੋਲ ਵੀਰ ਜੀ ਚਾਰ ਮਰਲੇ ਹੈਗੇ ਨੇ, ਜ਼ਮੀਨ ਹੈਗੀ ਹੈ, ਉਹ ਆਪਣੀ ਮਿੱਟੀ ਨਾਲ ਜੁੜੋ, ਮਿਹਨਤ ਕਰਨ ਦੀ ਲੋੜ ਹੈ, ਸਾਰਾ ਕੁਝ ਲੱਭਦਾ ਹੈ।
ਹੂੰ ਹੂੰ ਉਲਟੇ ਪਾਸੇ ਭੱਜ ਲਿਆ ਆਪਾਂ।
ਉਲਟੇ ਪਾਸੇ ਭੱਜ ਲਏ, ਔਰ ਇਹ ਥੋੜ੍ਹਾ ਚਿਰ ਹੀ ਦੌੜ ਰਹਿਣੀ, ਜ਼ਿਆਦਾ ਚਿਰ ਨਹੀਂ ਹੈਗੀ ਇਹ।
ਸਹੀ ਗੱਲ, ਹਾਂਜੀ, ਸਹੀ ਗੱਲ ਹੈ ਜੀ।
ਇਹਦਾ ਜਿਹੜਾ ਰਿਜ਼ਲਟ ਹੈ ਕੋਈ ਬਹੁਤ ਵਧੀਆ ਨਹੀਂ ਹੈਗਾ ਇਹ, ਔਰ ਲੰਮਾ ਸਮਾਂ ਨਹੀਂ ਚੱਲਣਾ।
ਵਧੀਆ ਨਹੀਂ ਹੈਗਾ ਜੀ। ਠੀਕ ਹੈ ਜੀ,
ਠੀਕ ਹੈ ਨਾ? ਜੇ ਆਪਾਂ ਵਿਦੇਸ਼ਾਂ ਵੱਲ ਤੁਰੇ ਹਾਂ, ਠੀਕ ਹੈ, ਉਹਨਾਂ ਦੀ ਮਜਬੂਰੀਆਂ, ਉਹਨਾਂ ਦਾ ਪਹਿਰਾਵਾ, ਉਹਨਾਂ ਦਾ ਕਲਚਰ ਹੋਰ ਹੈ, ਉਹਨਾਂ ਖਾਣਾ ਪੀਣਾ ਹੋਰ ਹੈ।
ਸਹੀ ਗੱਲ ਹੈ। ਆਪਣਾ ਕਲਚਰ ਹੋਰ, ਉਹਨਾਂ ਦਾ ਕਲਚਰ ਹੋਰ ਆ।
ਜੋ ਸਾਡਾ ਤਾਂ ਅਮੀਰ ਵਿਰਸਾ ਜੀ, ਲੋਕ ਦੁਨੀਆ ਸਾਡੇ ਤੇ ਹਮਲਾ ਕਰਨ ਵਾਲੇ ਸਾਨੂੰ ਕਿਉਂ ਲੁੱਟਦੇ?
ਅਮੀਰ ਵਿਰਸਾ ਹੈ, ਸਹੀ ਗੱਲ।
ਅਮੀਰ ਹਾਂ ਅਸੀਂ, ਸਾਡੀ ਧਰਤੀ ਉਪਜਾਊ ਹੈ, ਸਾਡਾ ਪਹਿਰਾਵਾ ਜਿਹੜਾ ਹੈ ਉਹ ਸਭ ਤੋਂ ਅਲੱਗ ਹੈ, ਸਾਡੀਆਂ ਜ਼ਮੀਰਾਂ ਅਲੱਗ ਨੇ।
ਹਾਂ ਹਾਂ, ਸਹੀ ਗੱਲ। ਹਾਂਜੀ,
ਅਜੇ ਵੀ ਸਾਨੂੰ ਸਾਰੇ ਦਬਾਉਣ ਦੀ ਕੋਸ਼ਿਸ਼ ਕਰਦੇ ਮੈਂ ਦਬਾਈਏ, ਪਰ ਸਾਨੂੰ ਵੀ ਕੋਈ ਉਪਰਾਲਾ ਕਰਨਾ ਪੈਣਾ, ਇਹਨੂੰ ਸਾਂਭਣ ਦੀ ਲੋੜ ਹੈ।
ਕਰਨਾ
ਜੇ ਅਸੀਂ ਨਾ ਸਾਂਭਿਆ, ਆਉਣ ਵਾਲੇ ਆਪਣੇ ਬੱਚਿਆਂ ਨੂੰ ਜਾਂ ਵਿਰਸੇ ਨੂੰ ਅਸੀਂ ਕਿੱਥੋਂ ਸੰਭਾਲਾਂਗੇ?
ਨਹੀਂ ਸੰਭਾਲ ਸਕਦੇ।
ਜੁੜਨ ਦੀ ਲੋੜ ਹੈ। ਠੀਕ ਹੈ, ਪੜ੍ਹੋ ਲਿਖੋ ਜਾਂ ਆਪਣਾ ਕੋਈ ਤੁਸੀਂ ਹੋਰ ਡਰੈਸ ਪਹਿਨਣੀ ਪਹਿਨੋ, ਪਰ ਨਹੀਂ, ਆਪਣੇ ਵਿਰਾਸਤ ਨੂੰ ਨਾ ਭੁੱਲੋ, ਆਪਣੇ ਵਿਰਸੇ ਨਾ ਭੁੱਲੋ।
ਹਾਂਜੀ, ਸਹੀ ਗੱਲ ਹੈ,
ਆਪਣੇ ਇਹਦੇ ਕਰਕੇ ਅਸੀਂ ਪਛਾਣ ਸਾਡੀ ਪੰਜਾਬੀ ਆ। ਜੇ ਅਸੀਂ ਖੋਹ ਲਿਆ ਤਾਂ ਅਸੀਂ ਕਾਹਦੇ ਆ?
ਸਹੀ ਗੱਲ।
ਆਹ ਤੁਸੀਂ ਅੱਜ ਮੈਨੂੰ ਦੇਖ ਰਹੇ ਹੋ, ਮੈਂ ਕਹਿਣ ਦਾ ਮਤਲਬ ਹੈ ਤੁਹਾਡੇ ਨਾਲੋਂ ਅਲੱਗ ਚਲੋ ਦੇਖ ਦੇਖ ਰਿਹਾ, ਪਰ ਨਹੀਂ ਵੀਰੇ, ਕਿਸੇ ਦਿਨ ਆਪਾਂ ਸਾਰੇ ਐ ਹੁੰਦੇ ਸੀ, ਆਪਾਂ ਸਾਰੇ ਹੀ ਅੱਦਾਂ ਹੁੰਦੇ ਸੀ, ਕਿਉਂਕਿ ਭੁੱਲ ਗਏ ਆਪਾਂ।
ਦਿਖਾਓ ਬਾਈ ਨੂੰ ਮਾੜਾ ਜਿਹਾ ਯਾਰ, ਅਲੱਗ ਲੱਗ ਰਿਹਾ ਕੁਛ ਨਾ ਕੁਛ। ਹਾਂਜੀ, ਸਹੀ ਗੱਲ ਹੈ। ਹਾਂ ਜੀ, ਸਹੀ ਗੱਲ ਹੈ, ਸਹੀ ਗੱਲ ਹੈ,
ਹੌਲੀ ਹੌਲੀ ਇਹਨੂੰ ਜੁੜਨ ਦੀ ਜੋੜਨ ਦੀ ਕੋਸ਼ਿਸ਼ ਕਰੋ, ਆਪਾਂ ਫੇਰ ਉੱਥੇ ਆ ਜਾਈਏ।
ਸਹੀ ਗੱਲ,
ਠੀਕ ਹੈ, ਜਿੰਨਾ ਕੁ ਕਰ ਸਕਦੇ ਆ ਉਹਨਾਂ ਕੁ ਕਰੋ, ਜਿੰਨਾ ਕੁ ਯਤਨ ਹੁੰਦਾ ਆਪਣੇ ਬੱਚਿਆਂ ਨੂੰ ਹੋਰ ਯੰਗ ਇਸ ਨੂੰ ਜਿੰਨਾ ਕੁ ਸਾਂਭਿਆ ਜਾਂਦਾ ਇਹਨੂੰ ਸੰਭਾਲੋ।
ਸਹੀ ਗੱਲ ਹੈ, ਸਹੀ ਗੱਲ ਹੈ,
ਔਰ ਜੇ ਆਪਾਂ ਨਾ ਯਤਨ ਕੀਤਾ ਤਾਂ ਮੁੜ ਕੇ ਇੱਥੋਂ ਕੁਝ ਨਹੀਂ ਲੱਭਣਾ ਹੈਗਾ।
ਸਹੀ ਗੱਲ। ਨਾਮ ਕੀ ਹੈ ਆਪਣਾ ਨਾਮ ਜੀ?
ਮੇਰਾ ਵੀਰ ਜੀ ਅਮਨਦੀਪ ਸਿੰਘ ਹੈ ਨਾਮ ਸੰਧੂ, ਮਗਰ ਨਿੱਕਨੇਮ ਮੇਰਾ ਪੰਮੀ ਸੰਧੂ ਚੱਲਦਾ ਹੈ।
ਅਮਨਦੀਪ। ਹਾਂਜੀ, ਠੀਕ ਹੈ, ਪੰਮੀ ਸੰਧੂ।
ਹਾਂ, ਜਾਂ ਬਾਈ ਵੀ ਕਹਿੰਦੇ ਪੰਮੀ ਸੰਧੂ। ਸ਼ਹਿਰ ਮੇਰਾ ਸਮਾਣਾ, ਡਿਸਟ੍ਰਿਕਟ ਪੰਜਾਬ ਪਟਿਆਲਾ ਔਰ ਮੇਰਾ ਬਾਰਡਰ ਤੇ ਲੱਗਦਾ, ਉੱਥੇ ਮੈਨੂੰ ਡਿਸਟ੍ਰਿਕਟ ਕੈਥਲ ਵੀ ਲੱਗ ਜਾਂਦਾ, ਪਿੰਡ ਅਜ਼ੀਮਗੜ੍ਹ ਮੇਰਾ ਪੈਂਦਾ, ਉੱਥੇ ਮੇਰੀ ਫਾਰਮਿੰਗ ਖੇਤੀ ਹੈ ਮੇਰੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਹਾਂ, ਮੇਰੀ ਖੇਤੀ ਬਹੁਤ ਵਧੀਆ।
ਆਪਦੀ ਖੇਤੀ ਕਰਦੇ ਹੋ ਨਾਲ ਜੀ? ਹੋਰ ਤਾਂ ਨਹੀਂ ਕੰਮ ਕੋਈ ਹੈਗਾ ਨਾਲ ਜੀ?
ਨਹੀਂ, ਖੇਤੀ ਦਾ ਜੀ, ਮੈਂ ਖੇਤੀ ਨਾਲ ਖੇਤੀ ਨਾਲ ਜੁੜਿਆ।
ਖੇਤੀ ਖੇਤੀ।
ਮੇਰੇ ਬਜ਼ੁਰਗ ਘਰ ਦੇ ਕਹਿੰਦੇ ਛੱਡ ਦੇ, ਕਿਹੜੇ ਕੰਮਾਂ 'ਚ ਪਿਆ ਤੂੰ, ਰਹਿਣ ਦੇ। ਮੈਂ ਜਿੰਨਾ ਚਿਰ ਦਮ ਚੱਲਦਾ ਮੈਂ ਤਾਂ ਖੇਤੀ ਨਾਲ ਜੁੜਿਆ, ਖੇਤੀ ਕਰਾਂਗਾ। ਔਰ ਆਪਣੇ ਇਹ ਇਸ ਜਿਹੜੇ ਪਹਿਰਾਵੇ ਨੂੰ ਉਹਦੇ ਨਾਲ ਮੈਨੂੰ ਪਿਆਰ ਹੈ, ਜਿੱਥੋਂ ਤੱਕ ਨਿਭਿਆ ਨਿਭਾਵਾਂਗਾ।
ਹਾਂਜੀ, ਅੱਗੇ ਬੱਚੇ ਕਰ ਰਹੇ ਨੇ ਇਹਨੂੰ ਕਿ ਨਹੀਂ?
ਕਰਦੇ ਆ ਜੀ, ਪਰ ਨਹੀਂ, ਉਹ ਫਰਕ ਪੈਂਦਾ ਜਾਂਦਾ।
ਉਹਨਾਂ ਉਹਨਾਂ ਨਹੀਂ ਹੈ ਨਾ,
ਔਰ ਯਾਨੀ ਕਿ ਹੋਰ ਮੈਨੂੰ ਥੋੜ੍ਹਾ ਸਿੰਗਿੰਗ ਵਗੈਰਾ ਜਾਂ ਫੋਕ ਕਲਚਰ ਦਾ ਸਾਰਾ ਮੈਨੂੰ ਸ਼ੌਂਕ ਹੈ ਪਹਿਲੇ ਦਿਨ ਤੋਂ।
ਸ਼ੌਂਕ ਆ ਜੀ। ਠੀਕ ਹੈ ਬਾਈ ਜੀ, ਧੰਨਵਾਦ ਪੰਮੀ ਬਾਈ ਜੀ, ਧੰਨਵਾਦ।
ਬਹੁਤ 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 ਧੰਨਵਾਦ। ਠੀਕ ਠੀਕ।
ਲਓ ਜੀ ਬਾਈ ਜੀ।